ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਸ਼ਰਮਾ?
ਹਾਂਜੀ ਹਾਂਜੀ ਬਾਈ ਜੀ ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ ਵੀਰੇ।
ਹੂੰ, ਨੇੜੇ ਪਿੰਡ ਆਪਾਂ ਨੂੰ।
ਨੇੜੇ ਆਪਾਂ ਨੂੰ ਇਧਰ ਭਦੌੜ ਰਹਿ ਜਾਂਦਾ, ਇਧਰ ਰਾਮਗੜ੍ਹ ਬਾਈ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਆ। ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਡਾਕਟਰ, ਤੇ ਇਹ ਬਈ ਤੜਕੇ ਸੂਈ ਆ ਤੇ ਮਗਰ ਵੱਛੀ ਆ ਬਾਈ, ਬਹੁਤ ਜ਼ਿਆਦਾ ਪਿਆਰੀ ਵੱਛੀ ਦਿੱਤੀ ਆ ਬੈੜ ਨੇ।
ਹੂੰ ਹੂੰ ਮੈਂ ਕਹਿੰਦਾ ਕਿਆ ਬਾਤ ਆ, ਵੱਛੀ ਨੇੜੇ ਤੋਂ ਚੈੱਕ ਕਰੋ ਉਹਦੇ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ, ਕਿਆ ਬਾਤ।
ਤੇ ਹਾਂਜੀ ਬਹੁਤ ਜ਼ਿਆਦੇ ਬਹੁਤ ਜ਼ਿਆਦਾ ਚੰਗੀ ਵੱਛੀ ਆ ਬਾਈ।
ਹੂੰ ਜੇਰ ਪੈ ਗਈ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ।
ਤੇ ਬਾਈ ਲੇਵਾ ਲੂਵਾ ਦਿਖਾ ਡਾਕਟਰ, ਜੇਰ ਹੋ ਪਈ ਆ ਬਾਈ ਸਾਰੀ, ਜੇਰ ਹੋ ਪਈ ਆ ਬਾਈ।
ਠੀਕ ਆ ਬਾਈ, ਥਣ ਦੇਖਣਾ ਲੱਗਿਆ ਕਮਾਲ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ।
ਤੂੰ ਲੇਵਾ ਚੈੱਕ ਕਰ ਬੈੜ ਦਾ, ਬੜਾ ਟੌਪ ਦਾ ਯਾਰ ਥਣ ਥੁਣ ਲੱਗਿਆ ਵਾ ਬੈੜ ਦਾ
ਚਵਾਈ ਕਿਵੇਂ ਆ?
ਬਾਈ, ਇੱਕ ਨੰਬਰ ਆ ਬਾਈ ਪੂਰੀ, ਬਹੁਤ ਜ਼ਿਆਦਾ ਚੰਗਾ ਚੋਣ ਆ ਬਾਈ।
ਠੀਕ ਆ, ਲੈ ਬਾਲਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ।
ਬਾਕੀ ਤਿਆਰੀ ਦੇਖ ਡਾਕਟਰ, ਓਨਾ ਹੀ ਲੇਵਾ ਮਗਰ ਨੂੰ ਆ ਬੈੜ ਕੋਲੇ, ਓਨਾ ਹੀ ਲੇਵਾ ਮੂਹਰ ਨੂੰ ਆ।
ਬਾਕੀ ਲੈ ਸ਼ਰਮਾ ਕੱਦ ਦਾ ਅੰਦਾਜ਼ਾ ਲਵਾ ਦੇ ਪਹਿਲਾਂ, ਫੁੱਲ ਕੱਦ ਹਨਾ, ਛੋਟੀ ਨਾ ਮੰਨਿਓ, ਫੁੱਲ ਕੱਦ।
ਕੱਦ ਬਾਈ ਪੂਰੀ ਵੱਡੀ ਬੈੜ ਆ, ਪੂਰੀ ਵੱਡੀ ਬੈੜ ਆ ਲੈ, ਕੋਈ ਛੋਟੀ ਨਾ ਮੰਨਿਓ, ਕੋਈ ਲੰਮੀ ਪੂਰੀ ਆ ਡਾਕਟਰ, ਲੰਬਾਈ ਲੰਮੀ ਚ ਪੂਰੀ ਫੁੱਲ ਵੈੜ ਆ ਬਾਈ।
ਹੂੰ ਤੇ ਪਛਾਂ ਤੋਂ ਲੇਵਾ ਚੈੱਕ ਕਰਵਾ ਦੇ, ਕਿਆ ਫਿੱਟ ਫਿੱਟ ਲੇਵਾ ਹਨਾ, ਆਰ ਸਪਰੇ ਤੋਂ ਇੱਕੋ ਜਿਹਾ ਲੇਵਾ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਹਲਾ ਜ਼ਿਆਦਾ ਚੰਗਾ ਡਾਕਟਰ, ਨਜਾਇਜ਼ ਜ਼ਿਆਦਾ ਚੰਗਾ ਲੇਵਾ ਲੱਗਿਆ ਬੈੜ ਨੂੰ। ਇਧਰੋਂ ਵੀ ਦਿਖਾ ਦੇ ਦੇ, ਬਾਹਲਾ ਜ਼ਿਆਦਾ ਪੰਡ ਬੰਨੀ ਫਿਰਦੀ ਆ ਬਾਈ, ਫਿਟਿੰਗ ਵਾਲਾ ਆਰਡਰ ਆ, ਪੂਰਾ ਫਿੱਟ ਫਿੱਟ ਲੇਵਾ, ਦੁੱਧ ਵਾਲਾ ਪੀਸ ਆ ਜਿੰਨਾ ਕੁ ਮੰਨਾਂਗੇ ਆਪਾਂ।
ਹੂੰ ਦੁੱਧ ਵਾਲਾ ਪੀਸ ਆ, ਖੋਲ ਦੇ ਮਾੜੀ ਤੋੜ ਕੇ ਦਿਖਾ ਦੇ। ਸੂਈ ਸਵਾਈ ਬੱਚਾ ਦੇਤਾ ਵੱਛੀ ਤੇ ਜੇਰ ਵੀ ਬਾਈ ਆ ਬੱਠਲ 'ਚ ਰੱਖੀ ਬੈਠਾ, ਸਾਰੀਆਂ ਗੱਲਾਂ ਓਕੇ ਆ।
ਬਾਕੀ ਖਾਣ ਪੀਣ ਨੂੰ ਡਾਕਟਰ ਬਹੁਤ ਖੁੱਲੀ ਆ ਬਾਈ।
ਹੂੰ ਤੋਰਾ ਚੈੱਕ ਕਰਿਓ, ਲੈ ਫੁੱਲ ਕੱਦ ਫੁੱਲ ਪਲੀ ਵੀ ਲੇਵਾ ਦੇਖੋ ਲੈ।
ਬਾਕੀ ਜਮਾ ਸਟੇਟ ਆ ਬਾਈ, ਤਾਹਾਂ ਤੋਂ ਕੋਈ ਢੂਹੀ ਨਹੀਂ ਚੱਕਦੀ, ਕੋਈ ਐ ਨਹੀਂ ਛੋਟੀ ਨਾ ਮੰਨ ਕੇ ਤਾਂ ਕੋਈ ਫੋਨ ਹੀ ਨਾ ਲਾਵੇ ਬਾਈ।
ਹੂੰ ਸਹੀ ਆ ਭਰਾ, ਸਹੀ ਆ।
ਬਾਕੀ ਡਾਕਟਰ ਠੰਡੀ ਠੁੰਡੀ ਲੈ, ਜਿਵੇਂ ਮਰਜੀ ਬੈਠਾ ਰਹੇ ਬਾਈ, ਬਾਹਲਾ ਜ਼ਿਆਦਾ ਚੰਗਾ ਲੇਵਾ ਲੈ, ਇੰਨਾ ਥੱਬੇ ਦਾ ਲੇਵਾ ਕਿਸੇ ਬਹਿਣ ਨੂੰ ਲੱਗਦਾ ਨਹੀਂ ਛੇਤੀ, ਪੰਡ ਵਾਲਾ ਲੇਵਾ ਜਿਵੇਂ ਮਰਜੀ ਬਾਈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ। ਹੂੰ ਨਹੀਂ ਲੱਗਦਾ। ਕਿੰਨਾ ਦੁੱਧ ਦੇਊ ਐਸਟੀਮੇਟ ਜੇ ਆਪਾਂ ਨੂੰ ਦੁੱਧ ਦਾ?
ਆਪਾਂ ਮਾਲਕਾਂ ਨੇ ਤਾਂ ਆਪਾਂ ਨੂੰ ਛੱਬੀ ਸਤਾਈ ਕਿਲੋ ਕਹਿ ਕੇ ਦਿੱਤਾ, ਆਪਾਂ ਤੇਈ ਚੌਵੀ ਕਿਲੋ ਕਹਿ ਕੇ ਦੇਵਾਂਗੇ।
ਹੂੰ ਸਹੀ ਆ ਬਾਈ,
ਤੂੰ ਆਪ ਹਿਸਾਬ ਲਾ ਲਾ ਹੁਣ ਐਡੀ ਬੈੜ ਤੇ ਇੰਨਾ ਲੇਵਾ ਕਿਵੇਂ ਨਾ ਦੁੱਧ ਦਊਗਾ।
ਸਹੀ ਆ। ਬਿਊਟੀ ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ।
ਬਾਕੀ ਤੋਰਾ ਬਾਈ ਬਹੁਤ ਟੌਪ ਦਾ ਤੋਰਾ ਬੈੜ ਦਾ।
ਤੇ ਕੀ ਮੁੱਲ ਆ ਸ਼ਰਮਾ ਜੀ? ਜਾਇਜ਼।
ਮੁੱਲ ਬਾਈ ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ,
ਓਕੇ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ।
ਮੁੱਲ ਜਮਾ ਜਾਇਜ਼ ਕਰਾਂਗੇ
ਮੁੱਲ ਕਰਾਂਗੇ ਬਾਈ ਕਹਿੰਦਾ ਫੋਨ ਤੇ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਨਾ। ਠੰਡੀ ਦਾ ਫੁੱਲ ਆ ਨਾ।
ਬਾਈ, ਜਿਵੇਂ ਮਰਜੀ ਭਾਈ ਚੱਲ, ਕੋਈ ਡਿੱਕੇ ਨਹੀਂ ਬੈਠ ਨੂੰ
ਹੂੰ ਵੱਛੀ ਉਹ ਬਾਗੀ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਠੰਡੀ ਫੁੱਲ ਆ ਕਿ ਨਹੀਂ?
ਬਾਹਲੀ ਜ਼ਿਆਦੇ ਬਾਈ,
ਲੈ ਚਵਾਈ ਚੈੱਕ ਕਰੋ, ਜਮਾਂ ਬੌਲਾ ਹਜੇ ਤਾਂ ਹਨਾ।
ਜਾਂ ਬਾਈ ਬਾਹਲਾ ਚੰਗਾ ਚੋਣ ਲੱਗਿਆ ਲੈ, ਜੇ ਮਰਜੀ ਬੈਠਾ ਜੋਈ ਚੱਲ, ਪੂਰਾ ਡਿੱਕਾ ਨਹੀਂ ਬੈਠ ਨੂੰ ਲੈ,
ਹੂੰ ਸਹੀ ਹੈ ਬਾਈ। ਲੈ ਮੋਟਾ ਮੋਟਾ ਚੋਣਾ ਹਜੇ ਤਾਂ, ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਨਿਖਰਨਾ ਬੈਠਨੇ।
ਕੋਈ ਬਾਈ ਭੂਰ ਨਹੀਂ, ਕੋਈ ਛਿੱਟਾ ਨਹੀਂ ਬੈਠ ਨੂੰ ਲੈ।
ਹੂੰ
ਇਹ ਤਾਂ ਐ ਮੰਨ ਵੀ ਨਿਰਾ ਬੋਲਾ ਯਾਰ
ਬੌਲਾ ਹੀ ਆ ਹਜੇ ਤਾਂ, ਚੀਪੇ ਵਾਲਾ ਕੰਮ ਹੀ ਆ।
ਲੈ।
ਹੂੰ ਲੈ ਜਿਵੇਂ ਜਿਵੇਂ ਸਾਫ਼ ਹੋਣਾ ਨਾ ਵੈੜ ਨੇ ਦੇਖੀ
ਬਾਈ, ਬਾਹਲਾ ਦੁੱਧ ਦਊ ਬੈੜ, ਨਜਾਇਜ਼ ਚੰਗਾ।
ਹੂੰ ਕਿਆ ਬਾਤ ਆ ਬਾਈ।
ਦੇਖ ਚੋਣ ਲੱਗਿਆ।
ਤੇ ਮੁੱਲ ਦਾ ਭਰਾ ਜਾਇਜ਼ ਹੋ?
ਮੁੱਲ ਬਾਈ ਜਮਾ ਜਾਇਜ਼ ਕਰਾਂਗੇ, ਬਾਕੀ ਥਣ ਥਣ ਦੇਖ ਕਿਵੇਂ ਕੱਢਿਆ ਬੈੜ ਨੇ।
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ।
ਜਮਾ ਜਾਇਜ਼ ਮੁੱਲ ਕਰਾਂਗੇ ਬਾਈ।
ਲੇਵਾ ਦੇਖੋ, ਇੱਕ ਨੰਬਰ ਆ, ਪਛਾਣ ਤੋਂ ਲੇਵਾ ਦੇਖੋ ਕਮਾਲ ਦਾ, ਮੁੱਲ ਹੋ ਜਾਇਜ਼ ਬਾਈ। ਧੰਨਵਾਦ।